ਸਤਿ ਸ਼੍ਰੀ ਅਕਾਲ ਜੀ ਬਾਈ ਸਾਰਿਆਂ ਨੂੰ। ਦੇਖੋ ਫਿਰ, ਵਟਾ ਗਈ ਰੰਗ ਜਾ। ਇਸ ਮਾ ਜ਼ਿਆਦਾ ਪੱਕਿਆ ਵਾ ਦਾਣਾ ਬੋਰ ਵਾਲੇ ਮਾ। ਵੋਹੀ ਲਗਭਗ 12 ਤਰੀਕ ਕੇ ਗੇੜ ਮਾ, 12 ਕਿਆ ਬਾਈ, 15 ਤਰੀਕ ਨੂੰ ਵਢਾਵੇ ਬਸ ਐਨ ਹੋ ਜਾਵੇ। ਮੰਡੀ ਮਾ ਵੀ ਇਹ ਬਰਾਨੀ ਹੋਵੇ। ਬਾਕੀ ਉੱਪਰ ਪਰਮਾਤਮਾ ਵੀ ਦੇਖੋ ਰੰਗ ਵਟਾਈ ਖੜਿਆ। ਚਾਰੇ ਪਾਸੇ ਝੂਮਿਆ ਪਿਆ। ਬਾਕੀ ਪੰਜਾਬ ਮਾ ਤਾਂ ਕੱਲ੍ਹ ਕਈ ਥੌੜ ਬਾਰਿਸ਼ ਹੋਈ ਹੈ, ਸੋਹਣੀ ਹੋਈ ਕਿਤੇ ਤਾਂ, ਮਤਲਬ ਆਪਣਾ ਘੋਨੇਵਾਲ ਪਿੰਡ ਜਿਹੜਾ ਘੋਨੇਵਾਲ, ਉੱਥੇ ਤਾਂ ਦੁਬਾਰਾ ਵੀ ਪਾਣੀ ਆ ਗਿਆ, ਪਿੰਡ ਮਾ ਵੜ ਗਿਆ, ਕਈ ਪਿੰਡਾਂ ਮਾ ਵੜ ਗਿਆ ਬਾਈ ਦੁਬਾਰਾ। ਲੋਕ ਆਪਣਾ ਡੰਗਰ ਡੁੰਗਰ ਲੈ ਕੇ ਬਾਹਰ ਨਿਕਲ ਗਏ ਫੇਰ ਪਿੰਡਾਂ ਮਾ ਤੇ। ਦਿਖਾ ਰਹੇ ਤੇ, ਵੀਡੀਓ ਦੇਖੀ ਫੋਨ ਮਾ ਆਪਾਂ ਨੇ। ਬਾਕੀ ਇਹ ਵੀ ਲੱਗ ਗਈ ਰੰਗ ਵਟਾਣ ਇਬ ਤਾਂ ਤਕਰੀਬਨ ਲੱਗ ਗਈ ਗੱਦਰ ਜੀ ਹੋਣ, ਅੱਧੀ ਅੱਧੀ ਕੁ ਬੱਲ ਗੱਦਰ ਹੋ ਗਈ ਦੇਖੋ। ਬਾਕੀ ਉਰੇ ਨੂੰ ਆਪਣੀ ਉਹ ਰਹਿ ਗਈ ਵਿੱਚ ਮਾ ਨੂੰ, ਥੋੜ੍ਹੀ ਬਹੁਤੀ ਹੋਰ ਖੜੀ ਹੈ, ਬਾਕੀ ਤਾਂ ਗੰਨਾ ਹੀ ਆ ਉਰੇ ਤੇ ਲੈ ਕੇ। ਉਹ ਸਾਹਮਣੇ ਦੇਖੋ ਟਾਵਰ ਦਿਖਦੇ, ਉੱਥੇ ਪਿੰਡ ਹੈ, ਉੱਥੇ ਤੱਕ ਗੰਨਾ ਹੀ ਗੰਨਾ ਚਲੇ ਗਿਆ ਸਾਰੇ ਖੇਤਾਂ ਮਾ ਬਈ। ਬਾਕੀ ਦੋ ਇਨਮਾ ਦਾ 7301 ਮਾ ਦਾ ਦੇਖੋ, ਐਨ ਪੱਤਾ ਇਬ ਉੱਪਰ ਤੇ ਪੀਲਾ ਹੋ ਗਿਆ, ਝੰਡਾ ਪੱਤਾ, ਅੱਧਾ ਅੱਧਾ ਪੱਤਾ ਪੀਲਾ ਹੋ ਗਿਆ। ਵੋਹੀ ਤਕਰੀਬਨ ਸਾਰਾ ਪੱਤਾ ਪੀਲਾ ਹੋ ਗਿਆ ਜਦ ਪੂਰੀ ਬੱਲ ਪੱਕ ਜਾਏਗੀ।
ਬਾਕੀ ਪਰਮਾਤਮਾ ਹੁਣ ਮਿਹਰ ਕਰੇ ਹਲੇ, ਕੋਈ ਲੋੜ ਨਹੀਂ ਹੈ ਬਈ ਬਾਰਿਸ਼ ਕੀ। ਪਹਿਲਾਂ ਹੀ ਨਹੀਂ ਹਲੇ ਤਾਪ ਆਏ ਜਿੱਥੇ ਪਾਣੀ ਵੜਿਆ ਵਾ। ਖੇਤਾਂ ਮਾ ਰੇਤਾ ਚੜ੍ਹਿਆ ਵਾ, ਰੇਤਾ ਰੂਤਾ, ਟਰੈਕਟਰ ਚੱਲ ਰਹੇ ਹੈ। ਬਾਕੀ ਪੰਜਾਬ ਮਾ ਤਾਂ ਤਕਰੀਬਨ ਵਿਛਾਤੀਆਂ ਜੀਰੀਆਂ ਜਿੰਨੀਆਂ ਵੀ ਖੜੀਆਂ ਤੀਆਂ, ਗੱਦਰ ਗੁੱਦਰ ਜੀਆਂ ਜਿਹੜੀਆਂ, ਸਭ ਵਿਛ ਗਈਆਂ। ਹਵਾ ਤਾਂ ਕੱਲ੍ਹ ਆਪਣੇ ਵੀ ਬਹੁਤ ਆਈ ਤੀ ਸਵੇਰ ਟਾਈਮ, ਮੌਸਮ ਵਿਗੜ ਗਿਆ ਤਾ, ਸਵੇਰ ਟਾਈਮ ਹੀ ਪਈ ਹੈ ਪੰਜਾਬ ਮਾ ਵੀ। ਖੈਰ 10, 11 ਕੁ ਵਜੇ ਧੁੱਪ ਨਿਕਲ ਆਈ ਤੀ ਆਪਣੇ, ਹਵਾ ਬੰਦ ਹੋ ਗਈ ਤੀ। ਮੌਸਮ ਫਿਰ ਸਾਫ਼ ਰਿਹਾ ਕੱਲ੍ਹ ਸਾਰਾ ਦਿਨ। ਅੱਧੀ ਅੱਧੀ ਬੱਲ ਤਾਂ ਐਨ ਪੱਕ ਗਈ ਬਈ, ਪਿੱਛੇ ਪਿੱਛੇ ਵਾਲੀ ਬੱਲ ਰਹਿ ਗਈ ਦੇਖੋ। ਅੱਧੀ ਅੱਧੀ ਬੱਲ ਪੱਕ ਲਈ ਇਸਕੀ ਵੀ। 20 ਤਰੀਕ ਤੱਕ ਹੋ ਜਾਏਗੀ ਉਹ। ਹਲੀ ਪਏ ਆ 15 ਦਿਨ ਸਮਝ, 15 ਦਿਨ ਤੱਕ ਐਨ ਪੂਰੀ ਪੱਕ ਜਾਏਗੀ। ਬਾਕੀ ਪਾਣੀ ਆਪਾਂ ਨੇ ਬੰਦ ਕਰਤਾ ਹੁਣ ਬਿਲਕੁਲ, ਕਿਸੇ ਵੀ ਖੱਤੇ ਮਾ ਪਾਣੀ ਨਹੀਂ ਦੇਣਾ ਆਪਾਂ ਨੇ ਹੁਣ। ਰੌਣੀ ਤਾਂ ਕਿਉਂ ਆਪਾਂ ਨੇ ਕਰਨੀ ਓ ਹੈ, ਕਿਉਂ ਆਪਾਂ ਨੇ ਵਿੱਚੇ ਮਿਕਸ ਕਰਨੀ ਹੈ ਪਰਾਲੀ ਸਾਰੀ। ਇਸ ਕਰਕੇ ਆਪਾਂ ਨੂੰ ਗਿੱਲ ਗੁੱਲ ਕੀ ਤਾਂ ਕੋਈ ਕਾਹਲ ਨਹੀਂ, ਲਾਲਚ ਨਹੀਂ ਵੀ ਇਸੀ ਗਿੱਲ ਮਾ ਬੀਜਣੀ ਆਪਾਂ ਨੇ ਕਣਕ। ਕਣਕ ਬੀਜਣੀ ਆਪਾਂ ਨੇ ਨਵੰਬਰ ਮਾ, 10 ਤਰੀਕ ਕੇ ਗੇੜ ਮਾ। ਪਿਛਲੇ ਸਾਲ ਵੀ ਆਪਾਂ ਨੇ 10 ਤਰੀਕ ਤੇ ਬਾਅਦ ਹੀ ਬੀਜੀ ਤੀ। ਸੋ ਵਧੀਆ ਟਾਈਮ ਹੈ ਨਵੰਬਰ ਕਾ 10 ਤਰੀਕ ਤੇ, ਕੋਈ ਪਛੇਤੀ ਨਹੀਂ ਹੈ। ਹਫ਼ਤੇ 10 ਦਿਨ ਮਾ ਜਿਸ ਤਰ੍ਹਾਂ ਮਰਜ਼ੀ ਬੀਜ ਲਓ ਆਰਾਮ ਤੇ।
ਕੋਈ ਦਿੱਕਤ ਪਰੇਸ਼ਾਨੀ ਨਹੀਂ, ਵਧੀਆ ਟਾਈਮ ਹੈ। ਹਾਲਾਂਕਿ ਜਿਹੜਾ 10 ਤਰੀਕ ਕੀ ਬਿਜਾਈ ਹੈ, ਉਸ ਟਾਈਮ ਕੀ ਤਾਂ ਕੋਈ ਰੀਸ ਹੀ ਨਹੀਂ ਕਰ ਸਕਦੀ ਬਿਜਾਈ ਕਾ ਟਾਈਮ। ਜਿਹੜਾ 9 ਤਰੀਕ ਤੇ ਲੈ ਕੇ 10, 11, 12, 3-4 ਕੁ ਦਿਨ ਕਾ ਟਾਈਮ ਹੈ ਨਾ ਜਿਹੜਾ, ਬਹੁਤ ਹੀ ਵਧੀਆ ਟਾਈਮ ਹੈ। ਉਸਕਾ ਝਾੜ ਲੱਗੇ ਰਹਾ, ਬਿਜਾਈ ਕਰਕੇ ਦੇਖਿਓ ਕਦੇ ਵੀ, ਵੀ ਲੱਗੇ ਝਾੜ ਰਹੇਗਾ ਉਸਕਾ। ਯਾਰ, ਜਿੱਦਣ ਕੀ ਟੇਢੀ ਮੇਢੀ ਸੀ ਹੋਈ ਹੈ, ਲੱਗ ਗਈ ਪੱਕੀ ਪੱਕੀ ਸੀ ਦਿਖਣ। ਉਦਣ ਪਹਿਲਾਂ ਹਰੀ ਦਿਖ ਰਹੀ ਸੀ ਸਾਰੀ। ਐਡਾ ਮੌਸਮ ਵੀ ਨਹੀਂ ਸਾਫ਼ ਰਿਹਾ ਉਸ ਤੋਂ ਬਾਅਦ ਤਾਂ। ਕਿਆ ਚੱਕਰ ਹੋਇਆ? ਸਾਰਾ ਉੱਪਰ ਝੰਡਾ ਪੱਤਾ ਵੀ ਪੂਰਾ ਹਰਾ ਤਾ ਜਦ। ਇਹ ਦੇਖੋ, ਇਹ ਝੰਡਾ ਪੱਤਾ ਵੀ ਉੱਪਰ ਤੇ ਲੱਗ ਗਿਆ ਰੰਗ ਪਟਾਣ, ਪੀਲਾ ਪੀਲਾ ਲੱਗ ਗਿਆ ਹੁਣ। ਇਹ ਦੇਖੋ। ਬਾਕੀ ਜਦ ਨੂੰ ਆਪਣੀ ਵੱਢਣੀ ਆ, ਮੰਡੀਆਂ ਮਾ ਵੀ ਸਿੱਧ ਹੋ ਜਾਣੀ ਬਾਈ। ਹਲੇ ਮੰਡੀਆਂ ਮਾ ਵੀ ਧੱਕਾ ਮੀਚ ਰਿਹਾ ਪੂਰਾ, ਨਾ ਕਿਤੇ ਫੋਲਣੇ ਨੂੰ ਜਗ੍ਹਾ। ਹੁਣ 17 ਮੋਇਸਚਰ ਕੀ ਤਾਂ ਜੇ ਵਢਵਾਵੇ ਬੰਦਾ ਖੇਤ ਮਾ ਹੀ ਝੜਨ ਲੱਗ ਜਾ, ਜਾਂ 17 ਮੋਇਸਚਰ ਆਵਾ ਫਿਰ। ਬਾਕੀ ਬਾਜਰਾ ਦੇਖੋ ਆਪਣਾ, ਮਾਰ ਰਿਹਾ ਛਾਲਾਂ। ਅੱਜ ਥੋੜਾ ਜਿਹਾ ਇਸਮਾ ਯੂਰੀਆ ਗੇਰਦੇ ਹਾਂ ਆਪਾਂ। ਸੁੱਖੂ ਵੀ ਆ ਗਿਆ, ਛੱਡ ਗਿਆ ਜਸ਼ਨ ਨੂੰ, ਬੱਸ ਚੜਾ ਕੇ ਆਇਆ ਕੁਰਾਲੀ। ਉਹ ਆ ਗਿਆ ਮੋਟਰ ਤੇ। ਇਹਨੂੰ ਵੀ ਅੱਧੀ ਅੱਧੀ ਵੱਲ ਹੋ ਗਈ ਗੱਦਰ, ਅੱਧੀ ਅੱਧੀ ਵੱਲ। ਇਹ ਤਾਂ 2 ਦਿਨ ਮਾ ਖਾਸਾ ਰੰਗ ਜਿਹਾ ਪਟਾ ਗਈ। ਹੈਂ? ਕਿਆ ਚੱਕਰ ਹੋਇਆ ਹੈ ਨੀ? ਔਰ ਨਾ ਦੇਖ ਲੈ, ਐਡਾ ਨਾ ਪਛਵਾ ਚਲੀ, ਨਾ ਮੌਸਮ ਖੁੱਲਿਆ। किसका? हाँ, उसका तो ਅੱਧਾ ਅੱਧਾ ਪੱਤਾ ਪੀਲਾ ਹੋ ਗਿਆ।
5-4 ਦਿਨ ਮੈਂ ਤਿਆਰ ਹੋ ਜਾਏਗੀ ਵੱਢਣੇ ਕੀ ਉਹ। 15 ਤਰੀਕ ਨੂੰ ਵਢਵਾਵੇ। ਐਨ ਹੋ ਜਾਏਗਾ ਦਾਣਾ। ਔਰ ਮੋਇਸਚਰ ਵੀ ਠੀਕ ਆਵੇਗਾ। ਫੇਰ ਵੀ ਨਰਮਾਈ ਆਵੇਗੀ, ਦੇਖ ਲੈ ਜੇ 15 ਨੂੰ ਵੀ ਵਢਵਾਵੇਗਾ। ਹੈ ਨੀ? ਇਸ ਮਾ ਵੀ ਖਾਸੀਆਂ ਟੱਕੀਆਂ ਜੀਆਂ। ਇਸ ਕਿੱਲੇ ਮਾ ਵੀ। ਉਹ ਗੰਨੇ ਕਿੰਨੇ ਨੂੰ ਜ਼ਿਆਦਾ। ਇਸ ਮਾ ਉਹ ਵਿਚਾਲੇ ਜੇ ਨੂੰ ਹੈ। ਕਿਣੀਆਂ ਗਿਰ ਰਹੀਆਂ। ਬੱਦਲ ਜਮਿਆ ਖੜਿਆ, ਦੇਖ ਲੈ, ਹਿੱਲੇ ਨੀ ਰਿਹਾ ਕਿੱਧਰ ਹੀ ਨੂੰ। ਹੈਂ? ਜਮੀ ਖੜੀ ਕਾਲੀ ਘਟਾ। ਦੁਪਹਿਰ ਦੁਪਹਿਰ ਮਾ ਪ੍ਰਮਾਤਮਾ ਸੋਹਣੀ ਝੁੱਟੀ ਲਾ ਗਿਆ ਬਾਈ, ਬਾਰਿਸ਼ ਪੈ ਗਈ। ਤੇ ਬਾਕੀ ਕਰ ਗਿਆ ਟੇਢੀ ਮੇਢੀ ਜੀ। ਹੋਰ ਦੇਖੋ, ਇਸ ਕਿੱਲੇ ਮਾ ਉਰਲੀ ਸਾਈਡ ਨੂੰ ਖੜੀ ਤੀ ਉਹ ਸਾਰੀ, ਖੂੰਜਾ ਜਿਹਾ ਵੀ ਖਾਸਾ ਟੇਢਾ ਹੋ ਗਿਆ। ਯੋ ਡੌਲ ਸਾਰੀ ਡੌਲ ਪਰ ਗਿਰ ਗਈ ਜੀਰੀ। ਦੇਖੋ, ਪਹਿਲਾਂ ਐਨ ਖਾਲੀ ਪਈ ਤੀ ਡੌਲ। ਬਾਕੀ ਹੋਰ ਵੀ ਵਿੱਚ ਖੰਭੇ ਵਾਲੇ ਮਾ ਵੀ, ਪਰ ਪੌਦ ਵਾਲੇ ਕੇ ਲਾਗ ਵੀ, ਜਿਸ ਮਾ ਉਦਣ ਗਿਰਿਆ ਤਾ, ਪਹਿਲਾਂ ਗਿਰਿਆ ਪਤਾ ਜਿਹੜਾ, ਉਸ ਮਾ ਵੀ ਹੋਰ ਗਿਰ ਗਈਆਂ ਟੱਕੀਆਂ ਜਿਹੀਆਂ। ਬਾਕੀ ਖੈਰ ਇੱਧਰ ਹੀ ਉਹਦਾ ਖੜੀ ਹੈ ਹਲੇ। ਬਾਕੀ ਰਾਤ ਨੂੰ ਨਹੀਂ ਪਤਾ ਹਲੇ ਮੌਸਮ ਦਾ ਵੀ ਰਾਤ ਨੂੰ ਲਾਊਗਾ ਝੱਟ ਦੁਬਾਰਾ ਇੱਕ ਸਾਫ਼ ਰਹੇਗਾ। ਬਾਕੀ ਬੱਦਲ ਦਾ ਹਲੇ ਉੱਠ ਰਿਹਾ ਬਈ, ਪੂਰਾ ਚੱਲ ਰਿਹਾ। ਇਹ ਸਾਹਮਣੇ ਦੇਖੋ, ਕਾਲ ਬੋਲ ਚੜ੍ਹ ਗਿਆ ਦੁਬਾਰਾ ਫੇਰ। ਦੁਪਹਿਰ ਤੱਕ ਮੌਸਮ 12, 12:30, 12 ਵਜੇ ਤੱਕ ਬਿਲਕੁਲ ਸਾਫ਼ ਮੌਸਮ ਤਾ, ਧੁੱਪ ਨਿਕਲੀ ਵੀ ਤੀ ਐਨ ਵਧੀਆ। 12:30 ਵਜੇ ਦੇ ਗਹਿਰ ਜੀ ਹੋ ਕੇ ਇੱਕ ਲਖਤ ਬੱਦਲ ਉੱਠਿਆ ਬਈ ਅੰਬਾਲੇ ਸਾਈਡ ਤੇ। ਬਾ ਮੋਟੀ ਮੋਟੀ ਕਿਣੀ ਇਹੀ ਜੀ ਗਿਰੀ ਐ। ਉਹ ਉਰੀ ਪਈ ਐ। ਓ ਅੰਬ ਕੇ ਤਲੇ ਪਈ ਐ, ਮਾ ਪੌਦ ਵਾਲੇ ਮਾ। ਸੁੱਖੂ ਭੇਜਿਆ ਤਾ, ਮਾ ਕਹੀ ਚੱਕ ਲਿਆ, ਨੱਕੇ ਨੁੱਕੇ ਵੱਢ ਦੇ, ਮਾ ਰਾਤ ਨੂੰ ਮੀਂਹ ਕਾ ਨਹੀਂ ਪਤਾ ਹੋਇਆ ਕਰਦਾ। ਅੰਬ ਕੇ ਤਲੇ ਪਈ ਐ ਉਸੀ ਮਾ ਦੇਖ, ਪੌਦ ਵਾਲੇ ਮਾ। ਪੌਦ ਵਾਲੇ ਮਾ ਅੰਬ ਕੇ ਤਲੇ ਉਰੀ ਦੇਖ, ਅੰਬ ਕੇ ਲਾਗ। ਕਹੀ ਨਹੀਂ ਮਿਲ ਰਹੀ ਉਸਨੂੰ। ਮਿਲ ਗਈ। ਇਧਰ ਰੁੱਕਾ ਮਾਰ ਕੇ ਪੁੱਛ ਲੈ।
ਨੱਕੇ ਖੋਲ ਦੀਏ ਮਹਾ, ਉੱਪਰ ਤੇ ਵੀ ਪਾਣੀ ਫਿਰ ਗੰਨੇ ਗੁੰਨੇ ਮਾ ਤੇ ਵੀ ਖਾਸਾ ਆਵਾ ਬਈ। ਗੈਲ ਦੀ ਗੈਲ ਮਾੜਾ ਮੋਟਾ ਜੇ ਪਵੇਗਾ, ਉਤਰਾ ਉਤਰ ਜਾਏਗਾ। ਇਹ ਉਰੇ ਡੋਲ ਪਾ ਨੂੰ ਦੇਖਿਓ, ਕੈਡਾ ਨਿਓਲ ਹੈ ਬਈ। ਦੋ ਤਿੰਨ ਵਾਰ ਟੱਪ ਲਿਆ। ਪਤਾ ਨਹੀਂ ਚੂਹਾ ਹੈ, ਪਤਾ ਨਹੀਂ ਨਿਓਲ ਹੈ। ਮੈਨੂੰ ਤਾਂ ਨਿਓਲ ਲੱਗਿਆ, ਮੋਟੀ ਜੀ ਪੂੰਛ। ਉਹ ਦੁਬਾਰਾ ਫੇਰ ਲੰਘ ਗਿਆ। ਪੂਰਾ ਟੱਪ ਰਿਹਾ ਉਧਰ ਅੱਧ ਨੂੰ, ਪਤਾ ਨਹੀਂ ਚੂਹਾ ਏ, ਪਤਾ ਨਹੀਂ ਨਿਓਲ ਹੈ। ਜਸ਼ਨ ਹੈ। ਇੱਧਰ ਹੀ ਵੱਢ ਦੇ ਗੰਨੇ ਮਾ ਨੂੰ। ਉਹੀ ਹੈ। ਗੰਨੇ ਮਾ ਨੂੰ ਲੰਘ ਜਾ। ਪੌਦ ਵਾਲੇ ਮਾ ਤਾਂ ਖੁੱਲ੍ਹਾ ਹੀ ਹੈ ਸੀਗਾ, ਬੰਦ ਹੈ? ਬਸ ਇੱਧਰ ਹੀ ਖੋਲ ਦੇ ਫਿਰ। ਸਾਰਾ ਨਾ ਖੋਲਣ ਲੱਗ ਜੀਂ, ਕਹੀ ਜਿੰਨਾ ਕੁ ਖੋਲ ਦੀਂ ਬਾ। ਹੈਂ? ਬੋਦੀ ਜੀ ਤਾਂ ਪਤਾ ਕਿਆ, ਥੋੜੀ ਸਿੱਧੀ ਹੋਵੇ ਨਾ ਲੱਗੀ ਵੀ ਉਹ। ਗੱਲ ਫਿਰ ਬਾਰਸਾਂ ਵੀ ਬਹੁਤ ਪਈਆਂ ਐਤਕੀ। ਨਹੀਂ ਗਿਰਦੀ ਨਹੀਂ ਹੈ ਸੌਖੀ ਜੀ, ਮੈਂ ਤੈਨੂੰ ਬਾਤ ਬਤਾਵਾਂ। ਹੈ ਬਈ। ਗਿਰਦੀ ਨਹੀਂ ਹੈ ਨਹੀਂ ਉਹ। ਫੇਰ ਵੀ ਦੇਖ ਲੈ, ਇਬ ਤੱਕ ਵੀ ਅੜ ਰਹੀ ਹੈ। ਜਿਸ ਤਰ੍ਹਾਂ ਹੋਰ ਜੀਰੀਆਂ ਵਿਛ ਗਈਆਂ ਨੇ, ਉਸ ਤਰ੍ਹਾਂ ਤਾਂ ਨਹੀਂ ਇੱਕਦਮ ਗਿਰ ਗਈ ਵੀ ਸਾਰੀ। ਇਹ ਦੇਖੋ, ਇਸ ਮਾ ਤਾਂ ਟਾਕੀ ਸਾਰੀ ਤਲੇ ਵਿਛ ਗਈ ਉਹ। ਉਹ ਖੰਭੇ ਕੇ ਲਾ ਕੇ ਦੇਖੋ ਟਾਕੀ ਸਾਹਮਣੇ। ਇੱਧਰ ਇਸ ਕਿੱਲੇ ਮਾ ਵੀ ਟਾਕੀਆਂ ਟਾਕੀਆਂ ਜੀਆਂ ਖਾਸੀਆਂ ਪੈ ਗਈਆਂ। ਪਿਛਲੇ ਸਾਲ ਵੀ ਇਸ ਕਿੱਲੇ ਮਾ ਇਹੀ ਹਾਲ ਹੋਇਆ ਤਾ, 10 ਕੁ ਦਿਨ ਰਹਿ ਗਏ ਤੇ ਵੱਢਣੇ ਕੇ, ਮੌਸਮ ਹੋ ਗਿਆ ਖਰਾਬ ਪਿਛਲੇ ਸਾਲ ਵੀ ਜਦ। ਬਸ ਇਸ ਤਰ੍ਹਾਂ ਹੀ ਫਿਰ ਤੱਗੀਆਂ ਜਿਹੀਆਂ ਗਿਰ ਗਈਆਂ ਵਿੱਚ ਤੌੜੀਆਂ ਜਿਹੀਆਂ, ਬਸ ਫਿਰ ਆਪੇ ਗਿਰੀ ਗਈ ਇੱਕ ਦੂਏ ਕੇ ਉੱਪਰ। ਵਾਢਾ ਜਿਹਾ ਪੈ ਜਾ ਫਿਰ ਤਾਂ ਆਪੇ ਗਿਰੀ ਜਾ ਬਈ।
ਖੈਰ ਪਹਿਲਾਂ ਫੇਰ ਵੀ ਬਚਾਅ ਤਾਂ, ਮਾੜੀ ਮੋਟੀ ਟੇਢੀ ਜੀ ਤੀ ਜਿਹੜੀ ਖੜੀ ਹੋ ਗਈ ਤੀ ਆਪਣੇ ਆਪ, ਜਿਸ ਤਰ੍ਹਾਂ ਕਣਕ ਖੜੀ ਹੋ ਜੇ ਕਰਾਂ। ਸਹਾਰਾ ਜਿਹਾ ਆ ਗਿਆ ਤਾ, ਜਾਣੀ ਪਤਾ ਨਹੀਂ ਲੱਗਾ ਤਾ ਵੀ ਉਹ ਟਾਕੀ ਉਰਾ ਗਿਰੀ ਵੀ ਤੀ, ਟੇਢੀ ਹੋਈ ਵੀ ਤੀ। ਪਰਾਂ ਬੇਰੀ ਵਾਲੇ ਮਾ ਵੀ ਗਿਰ ਗਈ ਹੋਣੀ ਹੋਰ। ਸੁੱਖੂ ਨੂੰ ਕਿਹਾ ਮੈਂ ਨੱਕਾ ਖੋਲ ਦੇ ਬੇਰੀ ਵਾਲੇ ਕਾ ਵੀ। ਥੱਲੇ ਨੂੰ ਹੀ ਖੋਲ ਦੇ, ਥੱਲੇ ਨੂੰ ਖੋਲ ਦੇ। ਇੱਕ ਅੱਗੇ ਬੇਰੀ ਪਾ ਖੋਲ ਦੇ।